ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਮੌਸਮ ਹੋ ਗਿਆ ਬਾਹਲਾ ਖਰਾਬ, ਮੀਂਹ ਪਈ ਜਾਂਦਾ, ਗੰਦੋ ਗੰਦ ਹੋ ਗਿਆ ਕੰਮ। ਜੈਸੇ ਆ ਜਾ ਵੀਰੇ, ਅੰਦਰੇ ਦਾਣੇ ਪਾਉਣੇ ਪੈਣੇ ਆ।
ਉਹ ਆ ਗਈ ਬਈ, ਲੋਹ ਲਿਪ ਜਾਣੀ।
ਲੋਰ ਤਾਂ ਲਿਬੜ ਜਾਣੀ ਤੀ ਵੀਰੇ, ਆਹ ਉਹ ਪਈਆਂ ਨੇ ਗਿੱਲੀਆਂ, ਹੁਣ ਕੀ ਕਰੀਏ?
ਕਰ ਲੈਂਦੇ ਹੱਲ ਕੋਈ।
ਹੱਲ ਕਿਆ ਕਰੇਗਾ? ਕੋਈ ਟੱਕ
ਥੋੜੇ ਜਿਹੇ ਦਾਣੇ ਨੇ, ਉਹ ਪਲ ਫਿਰ ਖੜਾ ਦਿੰਦੇ ਆ।
ਖੰਡਾ ਤਾਂ ਦਿੰਨੇ ਆ, ਫਿਰ ਵਿੱਚੋਂ ਕਿਵੇਂ ਸਾਫ਼ ਕਰਾਂਗੇ?
ਗਿੱਲ
ਮੀਂਹ ਨੇ ਬਾਈ ਬਾਹਲਾ ਗੰਦ ਪਾਤਾ। ਮੌਸਮ ਦੇਖੋ ਚਾਨਣ ਜਿਹਾ ਕਿਵੇਂ ਹੋਇਆ ਹੋਇਆ, ਆਹ ਦੇਖੋ ਸੂਰਜ।
ਸਾਫ ਜਿਹਾ ਥੱਲੇ ਪਾ ਦਿੰਦੇ ਅੰਦਰ।
ਫਿਰ ਝਾੜੂ ਮਾਰ ਕੇ ਪਾ ਹੋਣਗੇ, ਦੇਖੀ।
ਹਾਂ,
ਹੂੰ, ਝਾੜੂ ਮਾਰ ਕੇ।
ਝਾੜੂ ਮਾਰ ਦਿੰਦੇ।
ਬਾਕੀ ਸੈੱਟ ਵਿੱਟ ਨੇ, ਓਕੇ ਰਿਪੋਰਟਾਂ ਨੇ। ਉਹ ਕਬੂਤਰੀ ਐਨ ਹੱਡੀ ਭਰ ਗਈ ਬਾਈ, ਉਹ ਕਬੂਤਰੀ ਦੀ ਰਹਿੰਦੀ ਇੱਕਣੇ ਆ ਉਹ, ਪਤਾ ਨਹੀਂ ਕੀ ਚੱਕਰ ਆ, ਬੰਦਾ ਠੰਡ ਠੁੰਡ ਦਾ ਚੱਕਰ ਆ ਕੋਈ। ਆ ਬੱਚਾ ਵੀ ਕਾਇਮ ਹੈ, ਹੁਣ ਇਹ ਭਾਲਦੇ ਨੇ ਚੋਗਾ। ਉਹ ਵੀ ਬੱਚਾ ਕਾਇਮ ਹੈ, ਉਹ ਦੇਖੋ। ਮੀਂਹ ਨੇ ਸਾਰਾ, ਹਾਂ ਜਲਾ ਦੇ ਪਾਣੀ ਕਿਣੀਆਂ ਪੈਂਦੀਆਂ ਹਲੇ ਵੀ ਓਏ।
ਆਹੀ ਖੂਜੇ ਲਾਉਣੀ ਜਾਂਦੀਆਂ ਹੀ।
ਇਹ ਤੋਂ ਬਾਅਦ ਚੱਲਦੇ ਆਪਾਂ ਖਮਾਣੋ ਨੂੰ। ਹਾਂ, ਆ ਕਿੱਥੇ ਬੈਠਾ? ਇਹਦੇ ਨਾਲ ਦਾ ਵੀ ਕਬੂਤਰ ਬਾਈ ਆਪਾਂ ਲੈ ਕੇ ਆਉਣਾ ਜਾ ਕੇ। ਤੁਸੀਂ ਦੇਖੀ ਹੈ ਲਾਲ ਸਿਰਾ ਇਹਦੇ ਨਾਲ, ਇਹ ਨੀਲੇ ਬੱਚੇ ਦੀ ਮਾਂ ਹੈ ਆਹ। ਇਹ ਨਾ ਤਾਂ ਨੀਲੀ ਹੈ ਨਾ ਸੁਰਖੀ ਹੈ, ਹੋਰ ਇਹ ਤਰ੍ਹਾਂ ਦਾ ਰੰਗ ਹੈ, ਗਰੇ ਗਰੇ ਜਿਹਾ ਇਹਦਾ। ਪਾਣੀ ਆ ਰੱਖਦਾ ਬਾਈ, ਟੈਟਰਾਸਾਈਕਲਿਨ ਕੱਲ ਦਾ ਪਾਇਆ ਹੋਇਆ ਤੇ ਸ਼ਾਮ ਤੱਕ ਹਲੇ ਪੀਣਗੇ ਇਹ। ਓਕੇ ਹੈ, ਹੁਣ ਤੂੰ ਦਾਣੇ ਪਾਉਣ ਦਾ ਕੰਮ ਕਰ।
ਥੋੜੇ ਇਹਨਾਂ ਨੇ ਚੱਕਦਾ ਨਹੀਂ ਮਾੜਾ ਥੋੜਾ।
ਹਾਂ, ਫੌੜਾ ਤਾਂ ਯਾਰ ਜ਼ਿਆਦਾ ਹੋ ਜਾਣਾ ਕੰਮ। ਕੋਈ ਹੋਰ ਚੀਜ਼ ਦੇਖ ਲੈ ਚੀਜ਼ ਆਪਾਂ ਪਾ ਸਕੀਏ।
ਥੱਲੇ ਪਰ ਰੱਖ ਕੇ ਪਾਵਾਂਗੇ, ਉਹਦੇ ਉੱਪਰ ਡਰੀ ਜਾਣਾ ਇਹਨਾਂ ਨੇ।
ਥੈਲੇ ਪਰ ਤਾਂ ਡਰ ਜਾਣਾ ਇਹਨਾਂ ਨੇ। ਟਰੇ ਦਿੱਤਾ ਯਾਰ, ਟਰੇ ਬਾਹਲੀ ਗਿੱਲੀ ਤਾਂ ਹੈ ਨਹੀਂ ਕਿ ਗਿੱਲੀਆਂ ਨੇ?
ਉਹ ਪਰਲੀ ਗਿੱਲੀ ਹੈ, ਇਹ ਤਾਂ ਸੁੱਕੀ ਆ ਅਰਲੀ।
ਉਰਲੀ 'ਚ ਪਾ ਲਾ ਫਿਰ।
ਅਰਲੀ ਤਾਂ ਖੜਾ ਮੈਂ।
ਹਾਂ, ਇੱਧਰ ਇੱਥੇ ਨੂੰ ਡੋਲ ਦਾਣੇ, ਇੱਥੇ ਨੂੰ
ਸੁੱਕੀ ਹੈ ਇਹਦਾ ਵਿੱਚ।
ਇੱਥੇ ਨੂੰ ਡੋਲ ਦੇ ਦਾਣੇ। ਚਲੋ ਬਾਈ ਟਰੇ ਸੁਕਾ ਲਈਏ ਪਹਿਲਾਂ। ਲਓ ਮਿੱਤਰੋ, ਦਾਣੇ ਵੀ ਪਾ ਦਿੰਨੇ, ਚੋਗਾ ਚੁੱਗਾ ਦੇ ਲੈਣਗੇ। ਬਾਕੀ ਜੇ ਖਾਲੀ ਕਰਤੇ ਸਾਡੇ ਆਉਂਦੇ ਨੂੰ ਫੇਰ ਅਸੀਂ ਪਾ ਦਾਂਗੇ ਹੋਰ। ਐਨੇ ਬੱਚਿਆਂ ਵਾਲੇ ਕਬੂਤਰ ਚੁੱਕ ਲੈਣਗੇ, ਉਹ ਬੱਚੇ ਦੋਏ ਸੈੱਟ ਨੇ। ਲੈ ਲਾ ਦੇ ਬਾਈ ਕੁੰਡਾ ਲਾਏ ਦੇ, ਕਿਉਂਕਿ ਜੇ ਬਾਹਰ ਨਿਕਲ ਗਏ ਬਹੁਤ ਗੰਦ ਮਚਾ ਦੇਣਾ ਇਹਨਾਂ ਨੇ। ਦੂਜਿਆਂ ਨੂੰ ਵੀ ਪਾ ਦਈਏ, ਉਹਨਾਂ ਦਾ ਵੀ ਕੰਮ ਨਿਬੇੜ ਕੇ ਚੱਲਦੇ ਆ।
ਪਤਾ ਨਹੀਂ।
ਅੱਧਾ ਕੁ ਢੱਕਣ ਆਪ ਤੂੰ ਪਾਣੀ ਉਧਰ ਕੁੰਡੀ ਸਾਫ਼ ਕਰ, ਸਾਫ਼ ਕਰ ਮਾ ਸਾਲਾ ਹੋਰੇ ਕੋਲੋਂ ਬੋਲ ਹੋ ਜਾਂਦਾ ਕਈ ਵਾਰ। ਓਹੋ, ਬਸ ਠੀਕ ਆ, ਓਕੇ ਆ। ਇਹਨੂੰ ਕੁੰਡੀ ਆ ਕੇ ਲਾਉਨੇ ਆਪਾਂ। ਅੱਜ ਦਾ ਡੰਗਰ ਵੀ ਵਿਚਾਰੇ ਅੰਦਰ ਨੇ ਨਾ, ਇਹਦਾ ਬਹੁਤ ਲਿਬੜ ਲਬੜਈਆ ਹੋ ਜਾਣਾ ਜੱਸੇ।
ਹਾਂ ਜੀ।
ਤੂੰ ਤਾਂ ਮੇਰੇ ਵਾਲੇ ਬੂਟ ਵੀ ਯਾਰ ਤੇ ਤਾਂ ਅੱਗੋਂ ਹੋ ਗੋਈ ਕਰ ਦੇਣੇ ਆ। ਚੱਲ ਕੋਈ ਨਾ, ਪਾ ਇਹਨਾਂ ਨੂੰ। ਚੱਕ ਦੇ ਆ ਤਾਂ ਪੱਲੜ ਜਿਹਾ ਉੱਪਰ ਨੂੰ ਯਾਰ, ਆਇਆ ਤੇਰੇ ਕੱਪੜੇ ਲਿਬੜਨਗੇ ਨਹੀਂ।
ਇੱਕ ਵੀਰਾ ਕਹਿੰਦਾ ਭਾਊ ਤੋਂ ਇੰਨਾ ਕੰਮ ਨਾ ਕਰਾਇਆ ਕਰੋ। ਵੀਰੇ ਭਾਊ ਦੀ ਦੱਸਦਾ ਤੁਹਾਨੂੰ, ਭਾਊ ਦੇ ਨਾਲ ਅਸੀਂ ਇੱਕ ਦੋ ਵਾਰੀ ਬੰਦੇ ਹੋਰ ਵੀ ਲਾਏ ਆ ਕੰਮ ਕਰਨ ਨਾ। ਇੱਕ ਤਾਂ ਇਹ ਲੜ ਪੈਂਦਾ ਅਗਲੇ ਨਾਲ, ਨੰਬਰ ਦੋ ਇਹਨੇ ਪਤਾ ਕੀ ਕਰਨਾ ਹੈ, ਜਦ ਕੰਮ ਦਾ ਟਾਈਮ ਹੁੰਦਾ ਅਸੀਂ ਵੀ ਚਲੇ ਜਾਂਦੇ ਆ ਇਹਦੇ ਨਾਲ ਕੰਮ ਕਰਾਉਣ ਨੂੰ, ਇਹ ਵਿੱਚੋਂ ਖਿਸਕ ਜਾਂਦਾ। ਫੇਰ ਇਹਨੇ ਸਾਰਾ ਪਿੰਡ 'ਚ ਘੁੰਮ ਫਿਰ ਕੇ ਨਾ ਉਹਦੇ ਬਾਅਦ ਪਤਾ ਨਹੀਂ ਕਦ ਆਉਣਾ ਕਦ ਨਹੀਂ, ਇਹਦਾ ਬਹੁਤ ਲੇਟ ਕਰ ਦਿੰਦਾ ਵੀਰੇ ਕੰਮ। ਕੰਮ ਤਾਂ ਅਸੀਂ ਵੈਸੇ ਕਰਾਈ ਜਾਂਦੇ ਵੀਡੀਓ 'ਚ, ਕਿਉਂਕਿ ਹੁਣ ਜਾਂ ਤਾਂ ਮੈਂ ਵੀਡੀਓ ਹੀ ਬਣਾਉਂਗਾ ਜਾਂ ਕੰਮੇ ਕਰੂੰਗਾ, ਠੀਕ ਨਹੀਂ। ਕੰਮ ਅਸੀਂ ਵੀ ਕਰਾਉਨੇ ਆ ਉਹਦੇ ਨਾਲ, ਪਰ ਵੀਡੀਓ 'ਚ ਉਹਨੂੰ ਲੈਣਾ ਪੈਂਦਾ ਕਿਉਂਕਿ ਮੈਂ ਵੀਡੀਓ ਬਣਾਉਣਾ, ਤਾਂ ਕਰਕੇ ਵੀਰੇ। ਬਾਕੀ ਇਹੋ ਜਿਹਾ ਕੋਈ ਚੱਕਰ ਨਹੀਂ। ਦਾਣੇ ਤਾਂ ਪਏ ਨੇ ਹਨਾ, ਦਾਣੇ ਆਹ ਉਹਦੇ ਪਏ, ਆਹ ਟੱਕਣਾ, ਉਹ ਦਾਣੇ ਤਾਂ ਪਏ ਆ ਹਲੇ ਜੱਸੇ ਇਹਨਾਂ ਕੋਲ, ਆ ਕੇ ਪਾ ਦਾਂਗੇ। ਉਹ ਟੱਕਣ ਚੱਕ ਦੇ ਬਾਹਰ ਉੱਥੋਂ। ਚਲੋ ਵੀ ਇਹਨਾਂ ਦਾ ਵੀ ਕੰਮ ਨਿਬੜ ਗਿਆ, ਪਾਣੀ ਪੂਣੀ ਪੀ ਲੈਣਗੇ, ਧੋ ਲਾ ਹੱਥ, ਚੱਲਦੇ ਆ ਹੁਣ ਖਮਾਣੋ ਨੂੰ। ਲੋ ਮਿੱਤਰੋ, ਖਿੱਚਦੀ ਗੱਡੀ ਖਮਾਣੋ ਵੱਲ ਨੂੰ ਜਾ ਰਹੇ ਆ। ਦੋ ਘੜੀ ਟਾਈਮ ਪਾਸ ਕਰਾਂਗੇ, ਨਾਲੇ ਸਮਾਨ ਸਮੂਨ ਲੈ ਕੇ ਆਵਾਂਗੇ, ਕਬੂਤਰਾਂ ਲਈ ਛੋਲੇ ਲੈ ਕੇ ਆਵਾਂਗੇ ਤੇ ਹਰੀ ਮੂੰਗੀ ਰਹਿੰਦੀ ਐਸੇ ਹਨਾ, ਮੱਕੀ ਦਾ ਟੋਟਾ ਪੁੱਛ ਲਾਂਗੇ ਨਾਲੇ। ਚਲੋ ਚੱਲਦੇ ਆਂ ਫਿਰ ਆਪਾਂ। ਲੋ ਮਿੱਤਰੋ, ਹੁਣ ਆਪਾਂ ਲੈ ਲਈਏ ਕਬੂਤਰਾਂ ਦਾ ਸਮਾਨ। ਅੱਜ ਰਸ਼ ਥੋੜਾ ਜਿਹਾ ਘੱਟ ਹੈ, ਅੱਜ ਵਧੀਆ ਸਾਜਰੇ ਵਾਰੀ ਆ ਜਾਊਗੀ। ਹੁਣ ਜਾ ਰਹੇ ਆ ਬਾਈ ਘਰ ਨੂੰ ਤੇ ਕਬੂਤਰਾਂ ਲਈ ਉਹ ਲੈ ਲਏ, ਛੋਲੇ ਵੀ ਲੈ ਲਏ, ਮੂੰਗੀ ਮਾਂਗੀ ਬਾਕੀ ਸਮਾਨ ਲੈ ਲਿਆ। ਜਾ ਰਹੇ ਆ ਹੁਣ ਆਪਾਂ ਘਰ ਨੂੰ। ਲੋ ਮਿੱਤਰੋ, ਪਿੰਡ ਤਾਂ ਪਹੁੰਚ ਗਏ ਤੇ ਮੀਂਹ ਬਹੁਤ ਤੇਜ਼ ਹੋ ਗਿਆ। ਹੁਣ ਕਬੂਤਰਾਂ ਦਾ ਕੀ ਬਣੂਗਾ ਜੱਸੇ, ਉੱਪਰਲਿਆਂ ਨੂੰ ਦਾਣਾ ਪਾਣੀ ਕਿਵੇਂ ਪਾਵਾਂਗੇ?
ਜਾਂ ਪਤਾ ਸ਼ਾਮ ਤੱਕ ਹਟ।
ਸ਼ਾਮ ਤੱਕ ਤਾਂ ਹਟ ਜੂ। ਹਾਂ, ਬਾਕੀ ਦੇਖਦੇ ਆ। ਚਲੋ ਮੀਂਹ ਨੇ ਬਾਹਲਾ ਬਾਈ ਨਾਸ ਮਾਰਤਾ ਕੰਮ ਦਾ। ਠੀਕ ਆ ਠੀਕ ਆ। ਲਓ ਵੀ ਗੱਡੀ ਫਸ ਗਈ ਦੀ ਆਗਾਂ ਵਾਲੀ। ਉਹ ਦੇਖੀ, ਖੜ ਜਾ ਇੱਕ ਮਿੰਟ ਜੱਸੇ, ਕਰ ਇੱਧਰ ਨੂੰ ਘੁਮਾ ਦੇ ਜੱਸੇ, ਪਿੱਛੇ ਕਰਕੇ ਆ ਟਾਇਰ ਹੈ। ਗੇਅਰ 'ਚ ਵੀਰੇ ਤੁਸੀਂ ਉਹ ਖੜਾਇਆ, ਮੈਂ ਤਾਂ ਚਲਾਇਆ ਨਹੀਂ। ਚਲੋ ਬਾਈ ਦੇਖੋ ਮੀਂਹ ਫਿਰ ਨਵੇੜੀਏ ਕੰਮ ਕਾਰ ਇੰਨੇ।
ਪਹੁੰਚ ਗਈ ਹੁਣ ਆਪਾਂ ਕੋਠੇ ਤੇ। ਆ ਜੰਗਲੀ ਕਬੂਤਰੇ ਬਹੁਤ ਰਹਿਣ ਲੱਗ ਗਏ ਉੱਪਰ, ਸਾਰੇ ਹੀ ਆਪਣੇ ਖੁੱਡੇ ਪਰ ਬਹਿੰਦੇ ਨੇ ਆ ਕੇ। ਭਾਈ ਇਹਨਾਂ ਨੂੰ ਦਾਣਾ ਪਾਣੀ ਤੇ ਮੀਂਹ ਪੈਂਦਾ ਤਾਂ ਬਹੁਤ। ਆਹੋ ਕਿੰਨੀ ਡਾਰ ਫਿਰਦੇ, ਕਿੰਨੀ ਵਧੀਆ ਲੱਗਦੀ। ਮੌਸਮ ਦੇਖੋ ਤੁਸੀਂ ਪਹਿਲਾਂ ਦਾ, ਬੱਦਲੇ ਬੱਦਲ ਸਾਰੇ ਪਾਸੇ। ਅੰਦਰ ਦੇਖੀ, ਅੰਦਰ ਤਾਂ ਨਹੀਂ ਗਿੱਲਾ ਹੋਇਆ ਮਾੜਾ ਮੋਟਾ, ਲੋਟ ਲਾਤਾ ਸਿਸਟਮ ਅੰਦਰ ਦਾ। ਅੰਦਰ ਤਾਂ ਸੈੱਟ ਹੈ, ਕਿਤੋਂ ਵੀ ਨਹੀਂ ਚੋਇਆ ਹੈਗਾ। ਨਹੀਂ ਇੱਧਰ ਵੀ ਨਹੀਂ ਕਿਤੋਂ ਵੀ ਗਿੱਲਾ। ਟਰੇਆ ਗਿੱਲੀਆਂ ਹੋ ਗਈਆਂ ਥੋੜੇ, ਕੋਈ ਚੱਕਰ ਨਹੀਂ, ਇਹਦਾ ਕਰ ਦਿੰਦੇ ਆ ਸਾਫ਼। ਪਾਵਾਂ ਦਾਣੇ ਤੁਹਾਨੂੰ ਦਿਖਾਉਣਾ ਫਿਰ। ਪਾ ਤੇ ਜੀ ਦਾਣੇ, ਤੇ ਪਾਣੀ ਵੀ ਪਾ ਤਾ। ਹੁਣ ਚੱਲੀਏ ਆਪਾਂ ਥੱਲੇ ਨੂੰ, ਆਪੇ ਖਾਈ ਜਾਣਗੇ। ਹਲੇ ਤਾਂ ਨਿਕਲਣਾ ਨਹੀਂ ਬਾਹਰ ਇਹਨਾਂ ਨੇ ਠੰਡ ਕਰਕੇ। ਮੌਸਮ ਖਰਾਬ ਹੈ, ਤੁਹਾਨੂੰ ਪਹਿਲਾਂ ਵੀ ਦਿਖਾਇਆ ਤਾਂ। ਚੱਲੀਏ ਹੁਣ ਆਪਾਂ ਥੱਲੇ ਨੂੰ।
ਕਿਆ ਹੋ ਗਿਆ? ਆ ਜਾ ਆ ਜਾ ਜੱਸੇ। ਬਈ ਬਾਹਲਾ ਕੰਮ ਗੜਬੜ ਹੈ ਮੀਂਹ ਕਰਕੇ। ਟਾਈਮ ਦੇਖ ਲਓ, ਵੱਜ ਗਏ ਹੋਣੇ ਆ ਸਾਢੇ ਪੰਜ ਹੋ ਗਏ। ਮੀਂਹ ਨੇ ਗੰਦ ਮਚਾਇਆ ਪਿਆ, ਕਬੂਤਰ ਵੀ ਬਾਹਰ ਨਹੀਂ ਕੱਢ ਹੋਏ। ਉਧਰਲੇ ਕਬੂਤਰਾਂ ਦਾ ਆਪਾਂ ਕੰਮ ਨਿਬੇੜਿਆ ਹੋਇਆ ਹਨਾ, ਇੱਧਰਲਿਆਂ ਦੀ ਲਾਈਟ ਲੂਟ ਲਾਤੀ, ਬੱਚਿਆਂ ਕਰਕੇ ਇੱਕ ਵਾਰੀ ਫੇਰ ਦਾਣੇ ਪਾ ਦਈਏ। ਜੱਸੇ ਚੱਕ ਵੀਰੇ, ਦੋ ਤਿੰਨ ਢੱਕਣ ਸਿੱਟ ਫੇਰ ਦੋ ਟਾਂਗੀ ਲਾਉਣੀ ਦੀ ਯਾਰ ਆਪਾਂ ਨੇ। ਚੱਲ ਕੋਈ ਨਹੀਂ। ਕਬੂਤਰੀ ਬੈਠੀ ਆ ਉਹ ਬੱਚਿਆਂ ਤੇ। ਹਾਂ, ਅੱਜ ਇਹਨੂੰ ਵੀ ਜੋਗਾ ਘੱਟੇ ਲੱਗਦਾ ਕਿ ਨਹੀਂ?
ਨਹੀਂ ਨਹੀਂ, ਇਹ ਤਾਂ ਭਰਿਆ ਪਿਆ ਖਾਣਾ ਪੂਰਾ ਨਹੀਂ।
ਭਰਿਆ ਪਿਆ। ਕੁੰਡੀ ਨੂੰ ਥੋੜਾ ਥੱਲੇ ਨੂੰ ਕਰਦੀ ਹੈ ਨਾ।
ਹਾਂ
ਆਜੋ ਵੀ ਆਜੋ। ਉਹ ਉੱਠੇ ਹੀ ਬੱਚੇ ਦੇਖੀ ਉਹਦੇ ਪਹਿਲਾਂ ਦਾ। ਹਾਂ, ਦੋ ਹੀ ਸੈੱਟ ਨੇ ਆ, ਲੜਨ ਲੱਗੇ ਹੋਏ ਨੇ। ਖੁੱਡਾ ਚੋਇਆ ਤਾਂ ਨਹੀਂ ਨਾ? ਉਹ ਹਟ ਜੋ ਹਟ ਜੋ ਹਟ ਜੋ ਹਟ ਜੋ। ਆਹਾ ਹਾ ਆਹਾ ਆਹਾ ਆ ਸ਼ਾਖਾ ਓਏ। ਹਾਂ, ਕੁੰਡੀ ਨੂੰ ਮੂਹਰੇ ਨੂੰ ਕਰਦੇ, ਪਾਣੀ ਪੂਣੀ ਪੀ ਲੈਣਗੇ। ਠੀਕ ਹੈ, ਚੱਲ ਓਕੇ, ਇਹਨਾਂ ਦਾ ਵੀ ਕੰਮ ਨਿਬੜਿਆ।
ਹਾਂ ਜੀ।
ਉਹ ਮਾੜੀ ਜਿਹੀ ਉਹ ਕਰ ਦੇ ਅਲਮਾਰੀ ਸੈੱਟ, ਬੰਦ ਕਰ ਦੇ ਅੱਧੀ ਟਾਕੀ।
ਬੰਦ ਕਰ।
ਹਾਂ, ਇਧਰਲੀ ਥੋੜੀ ਜਿਹੀ ਬੰਦ ਕਰ ਦੇ। ਚੱਲ ਸੈੱਟ ਨੇ ਨਾ ਬਚੇ? ਹਾਂ, ਉਹ ਬਚੇ ਕਾਲਾ ਜਿਹਾ ਕੀ ਲੱਗਿਆ ਹੋਇਆ? ਫੰਗ ਆਹ ਉਹਦੇ
ਉਹ ਆਈ ਚੁੰਝ ਕਾਲੀ ਹੈ,
ਹੋ ਚੁੰਝ ਇੰਨੀ ਕਾਲੀ।
ਕਾਲੀ ਨੋਕ ਦਾ ਹੈ।
ਠੀਕ ਹੈ ਠੀਕ ਹੈ, ਚੱਲ ਇਹਨਾਂ ਦਾ ਵੀ ਕੰਮ ਨਿਬੜ ਗਿਆ ਬਾਈ। ਨੂਰੀ ਦਾ ਅੱਜ ਵਿਚਾਰੀ ਕੱਢੀ ਹੋਣੀ ਆਪਾਂ ਨੇ ਬਾਹਰ, ਕਿਉਂਕਿ ਠੰਡ ਹੈ। ਉਹ ਖੜੀ ਹੈ ਨੂਰੀ, ਉਹ ਦੇਖੋ ਨੂਰੀ, ਨੂਰੀ, ਓਏ ਨੂਰੀ ਸੁਣ ਨਹੀਂ ਰਹੀ ਬਾਈ। ਉਧਰ ਨੂੰ ਪਤਾ ਨਹੀਂ ਮਸਤੀ ਚ ਆਪਣੀ ਚ ਹੈ। ਇੱਕ ਮਿੰਟ, ਕਮੈਂਟ ਬੋਲਦੀ ਹੈ ਪਹਿਲਾਂ।
ਵਾਲਿਦ ਅਹਿਮਦ, ਓਹੋ ਬਲਰ ਕਿਉਂ ਹੋ ਗਿਆ? ਹਾਂ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਪ੍ਰੀਤ ਪੇਬੀ ਤੇਈ, Manjeet Singh nice video, thank you ਵੀਰੇ। Sagar Lawana, Jaskaran Sidhu nice video, thank you ਵੀਰੇ। ਵਾਲਿਦ ਅਹਿਮਦ ਨਾਈਸ ਬਾਈ, thank you by. Jasvir Singh by hello, ਹਾਂਜੀ ਕੀ ਹਾਲ ਹੈ ਵੀਰੇ? Satwinder Singh nice brother, thank you ਵੀਰੇ। ਰੋਮੀ ਡਾਊਨ, ਰਾਣਾ ਬਾਰਾਗੜ੍ਹ ਕਬੂਤਰ ਕਲੱਬ, ਲਾਈਵ ਆਇਆ ਕਰੋ ਬਾਈ। ਵੀਰੇ ਮੌਸਮ ਜਿਹਾ ਹੋ ਜਵੇ ਸਾਫ਼, ਹਲੇ ਹੈ ਨਾ ਸਵਾ ਦੇ ਦਿਨ ਚੱਲਦੇ ਆ, ਉਹ ਤੋਂ ਬਾਅਦ ਲਾਈਵ ਵੀ ਆਇਆ ਕਰਾਂਗੇ। ਲਵ ਢਿੱਲੋਂ ਬਾਈ ਚਾਪ ਕਬੂਤਰ ਦੀ ਹਿਸਟਰੀ ਦੱਸਿਓ। ਹਾਂਜੀ ਵੀਰੇ ਵਿਹਲੇ ਟਾਈਮ ਜ਼ਰੂਰ। ਬਾਈ ਨੂਰੀ ਦੀ ਬਲੱਡ ਲਾਈਨ ਬਾਰੇ ਦੱਸਿਓ, ਉਹ ਵੀ ਵੀਰੇ ਦੱਸਾਂਗੇ। ਤੇ ਬਾਈ ਇੱਕ ਜੋੜਾ ਗਿਫਟ ਕਰ ਦਿਓ ਪਿੰਡ ਮੂਲਾਪੁਰ। ਵੀਰੇ ਹਾਂਜੀ ਕਰ ਦੂੰਗਾ, ਫ੍ਰੀ ਹੋ ਜਾਣ ਦਿਓ ਜੀ। ਬਾਈ ਕਬੂਤਰ ਨੇ ਡੀਵਾਰਮਿੰਗ ਵੀਰੇ ਬਸ ਆਹ ਇੱਕ ਬੱਚਾ ਭਲੇ ਤੇ ਕਰ ਦੇਣੀ ਆਪਾਂ। ਸੂਜਲ ਕੁਮਾਰ, ਪ੍ਰੀਤ ਪ੍ਰੀਤ ਪੀਵੀ ਤੇਈ, ਆਂਡੇ ਨਾ ਖਰਾਬ ਕਰੋ, ਮੈਨੂੰ ਭੇਜ ਦਿਓ ਸੱਤ ਕਬੂਤਰ। ਕੋਈ ਨਾ ਕੋਈ ਨਾ ਵੀਰੇ ਅਗਲੀ ਵਾਰੀ ਲੈ ਜਿਓ। ਹੈਰੀ ਬੱਡ ਵਰਗੇ ਭਾਊ ਤੋਂ ਇੰਨਾ ਕੰਮ ਨਾ ਕਰਾਇਆ ਕਰੋ ਪਲੀਜ਼। ਵੀਰੇ ਭਾਊ ਦਾ ਦੱਸਿਆ ਤੁਹਾਨੂੰ, ਕਿਉਂਕਿ ਟਾਈਮ ਸਿਰ ਵੀਰੇ ਅਸੀਂ ਵੀ ਹੁੰਨੇ ਆ ਉਹਦੇ ਨਾਲ, ਪਰ ਟਾਈਮ ਸਿਰ ਕੰਮੇ ਨਹੀਂ ਕਰਦਾ ਉਹ। ਸਾਗਰ ਲਵਾਣਾ, ਸਾਗਰ ਲਵਾਣਾ ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਹਰਸ਼ਪ੍ਰੀਤ ਸਿੰਘ, ਗੁਰਵਿੰਦਰ ਗੁਰੀ ਬੀਬੀ ਇਕੱਤੀ, Harshpreet Singh pigeon lover, Sajjan Singh pigeon lover, Jas Singh ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਨਿਰਵੈ ਸਿੰਘ, ਹਾਂ ਨਰ ਨਿਰਵੈ ਸਿੰਘ।
ਉਹ ਬਾਹਰ ਖੜਾ ਹੈ, ਲਿਆਂਦਾ ਜਾ ਕੇ।
ਲਓ ਵੀ ਨੂਰੀ ਲਈ ਛਾਲਣਾ ਵੀ ਲੈ ਆਂਦਾ, ਦੇਖਿਓ ਕਿੱਡਾ ਟਾਇਰ ਟੂਰ ਲੱਗੇ ਹੋਏ ਨੇ ਐਨ ਓਕੇ ਰਿਪੋਰਟਾਂ ਨੇ। ਠੀਕ ਹੈ, ਸ਼ਾਬਾਸ਼।
ਉਹ ਵਿੱਚ ਪੈ ਨੇ ਕਮਾ ਕੇ ਮੈਂ
ਠੀਕ ਹੈ ਠੀਕ ਹੈ,
ਉਧਰ ਤੋਂ ਆਫਰ ਨੂੰ ਬਾਦੀ ਦਾ
ਓਕੇ ਆ।
ਉਹ ਦੋ ਛੇ ਹੋਰ ਭਾਰੀ ਬਹੁਤ ਆ, ਕਨਾ ਬੰਦ ਰੱਖਿਆ। ਔਖਾ ਲਗਾਇਆ ਉਹਨੂੰ, ਪਤਾ ਨਾ ਤੇਰਾ ਗਾਉਣ ਨੂੰ।
ਨਾ ਨਾ ਠੀਕ ਹੈ, ਬੜਾ ਬਹੁਤ ਹੈ। ਇੱਧਰ ਤਾਰ ਦਿੰਨੇ ਆ ਹੁਣ ਘੋੜੀ ਛਾਣਨੇ ਵਾਲਾ ਘੋੜੀ ਨੂੰ।
ਰੋਕ ਕੇ ਲੈ ਜਾ।
ਹਾਂ ਰੁੜ ਜਾਣਾ ਹੁਣ ਤਾਂ ਨਾ। ਹਾਂ ਬਸ ਠੀਕ ਹੈ, ਇਹਨੇ ਇੱਥੇ ਹੀ ਰੱਖ ਦੇ, ਇਹਨੇ ਇੱਥੇ ਹੀ ਰੱਖ ਦਿੰਨੇ ਆ। ਚੱਲ ਹਾਂ ਇੱਧਰ ਲਾ ਦੋ। ਹੁਣ ਪਹੁੰਚ ਗਏ ਵੀ ਘਰੇ। ਮੌਸਮ ਤਾਂ ਬਾਹਲਾ ਗੜਬੜ ਹੈ, ਹੁਣ ਨਹੀਂ ਸੈੱਟ ਹੁੰਦਾ ਦੋ ਦਿਨ। ਤੇ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।